Good morning friends, ਮੈਂ ਡਾਕਟਰ ਕਰਮਜੀਤ ਸਿੰਘ, homopathy physician, super homopathy clinic ਤੋਂ। ਅੱਜ ਆਪਾਂ ਗੱਲ ਕਰਾਂਗੇ tinnitus ਬਾਰੇ, ਮਤਲਬ ਕੰਨਾਂ ਵਿੱਚ ਆਵਾਜ਼ਾਂ ਸੁਣਨੀਆਂ, ਕੰਨਾਂ ਵਿੱਚ ਘੰਟੀਆਂ ਦਾ ਸ਼ੋਰ ਸੁਣਨਾ, ਜਾਣੀ ਕਿ ਸੁਣਨ ਵਿੱਚ ਬੜੀ ਕਮਜ਼ੋਰੀ ਆਉਂਦੀ ਹੈ। tinnitus ਕੀ ਆ? ਇਹ ਸਰੀਰ ਦੇ ਅੰਦਰ ਆਪਣੇ ਕੰਨ ਆ, ਇਹਨਾਂ ਦਾ ਬੇਸਿਕ ਕੰਮ ਕੀ ਆ? ਆਸ-ਪਾਸ ਜੋ ਵੀ ਆਵਾਜ਼ਾਂ ਆਉਂਦੀਆਂ, ਜੋ ਵੀ ਸਾਊਂਡ ਆ, ਉਹਨਾਂ ਨੂੰ ਸੁਣਨ ਵਿੱਚ ਇਹ ਮਦਦ ਕਰਦੇ ਆ। ਪਰ ਕਈ ਵਾਰ ਕੀ ਹੁੰਦਾ, ਬਹੁਤ ਜ਼ਿਆਦਾ ਪੇਸ਼ੈਂਟ ਇਸ ਤਰ੍ਹਾਂ ਦੇ ਵੇਖੇ ਗਏ ਆ ਜਿਨ੍ਹਾਂ ਦੇ ਕੰਨਾਂ ਅੰਦਰ ਕੋਈ ਸ਼ੋਰ ਨਹੀਂ ਹੁੰਦਾ, ਕੋਈ ਆਵਾਜ਼ ਨਹੀਂ ਹੁੰਦੀ, ਫਿਰ ਵੀ ਉਹਨਾਂ ਨੂੰ ਆਵਾਜ਼ ਸੁਣਦੀ ਰਹਿੰਦੀ ਆ। ਜਿਵੇਂ ਕੰਨਾਂ ਵਿੱਚ ਸੀ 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 ਦੀ ਆਵਾਜ਼ ਆ, ਘੰਟੀਆਂ ਵੱਜਣ ਵਰਗੀ ਧੁਨੀ ਹੁੰਦੀ ਹੈ, ਜਿਵੇਂ ਮਧੂ ਮੱਖੀ ਦਾ ਸਾਊਂਡ ਹੋ ਗਿਆ, ਜਿਵੇਂ ਟ੍ਰੇਨ ਲੰਘਦੀ ਆ, ਇਸ ਤਰ੍ਹਾਂ ਦੀ ਹੁੰਦੀ ਆ। ਇਹ ਸਮੱਸਿਆ ਬਹੁਤ ਜ਼ਿਆਦਾ ਲੋਕਾਂ ਨੂੰ ਵੇਖਣ ਨੂੰ ਮਿਲ ਰਹੀ ਆ। ਖੂਨ ਇਸ ਤਰ੍ਹਾਂ ਸਰੀਰ ਬਹੁਤ ਜ਼ਿਆਦਾ ਕਮਜ਼ੋਰੀ ਮੰਨਦਾ, ਸੁਣਨ ਸ਼ਕਤੀ ਬਹੁਤ ਜ਼ਿਆਦਾ ਘੱਟ ਜਾਂਦੀ ਆ, ਇਨਸਾਨ ਸਟ੍ਰੈਸ ਵਿੱਚ ਰਹਿਣ ਲੱਗ ਜਾਂਦਾ, ਡਿਪਰੈਸ਼ਨ ਵਿੱਚ ਰਹਿਣ ਲੱਗ ਜਾਂਦਾ ਵਾ। ਇਹ ਕੋਈ ਬਿਮਾਰੀ ਨਹੀਂ ਗੀ, ਇਹ ਇੱਕ ਤਰ੍ਹਾਂ ਦਾ ਸਿੰਪਟਮ ਆ। ਜਦੋਂ ਨਰਵਸ ਸਿਸਟਮ 'ਚ ਕੋਈ ਤਬਦੀਲੀ ਆ ਜਾਂਦੀ ਜਾਂ ਚੇਂਜ ਆਉਂਦਾ ਵਾ, ਉਦੋਂ ਇਹ ਸਮੱਸਿਆ ਆਉਂਦੀ ਆ। ਹੁਣ ਇਸ ਦੀ ਦੋ ਅਜਿਹੀਆਂ ਹੋਮੋਪੈਥਿਕ ਦਵਾਈਆਂ, ਇੱਕ ਮਦਰ ਟਿੰਕਚਰ ਆ। ਪਹਿਲੀ ਦਵਾਈ ਦਾ ਹੈਗਾ ਚੀਨੀਅਮ ਸਲਫ 3X, ਚੀਨੀਅਮ ਸਲਫ 3X, mother tincture ਹੈਗਾ ਫਾਸਫੋਰਸ ਐਸਿਡ। ਐਂਡ ਇੱਕ homopethy ਦਵਾਈ ਚਾਈਨਾ। ਕਿਸੇ ਵਧੀਆ ਫਿਜ਼ੀਸ਼ੀਅਨ ਨਾਲ ਕੇਸ ਕਾਉਂਸਲਿੰਗ ਕਰਕੇ ਅਗਰ ਤੁਹਾਨੂੰ ਤੁਹਾਡੇ ਕੰਨਾਂ 'ਚ ਆਵਾਜ਼ਾਂ ਸੁਣਦੀਆਂ, ਕਈ ਪ੍ਰਕਾਰ ਦੀਆਂ ਆਵਾਜ਼ਾਂ ਸੁਣਦੀਆਂ ਵਾ, ਚੀਨੀਅਮ ਸਲਫ 3X ਤੇ ਫਾਸਫੋਰਸ ਐਸਿਡ ਮਦਰ ਟਿੰਕਚਰ ਤੇ ਚਾਈਨਾ ਹੋਮੋਪੈਥਿਕ ਦਵਾਈ, ਲਗਾਤਾਰ ਇਸ ਨੂੰ 3-4 ਮਹੀਨੇ ਲਗਾਤਾਰ ਵਰਤੋ, ਜੋ ਕੰਨਾਂ ਵਿੱਚ ਆਵਾਜ਼ਾਂ ਸੁਣਦੀਆਂ, ਸ਼ੋਰ ਸੁਣਦਾ ਵਾ, ਉਹ ਬਿਲਕੁਲ ਠੀਕ ਹੋ ਜਾਊਗਾ। ਧੰਨਵਾਦ ਜੀ।